ਬੋਲ। ਕਰ ਜਾ, ਕਰ ਜਾ ਯਾਰ।
ਤੇ ਹੁਣੇ ਇਹਨਾਂ ਨੇ ਦੱਸਿਆ ਕਿ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਮੈਂ ਇੱਕ ਬੇਨਤੀ ਕਰਦਾ ਵੀ ਤੁਸੀਂ ਅੱਧਾ ਘੰਟਾ ਖੜ੍ਹ ਜਾਓ ਤਾਂ ਮੈਂ ਤੁਹਾਡੇ ਕੋਲ ਹੀ ਆ ਜਾਂਦਾ ਜੀ। ਆਪਾਂ
ਹੁਣੀ ਆਊਗਾ ਜੀ, ਹੌਲੀ ਹੌਲੀ ਕਰ। ਆ ਰਾਜਨੀਤੀ ਦਾ ਲੱਗਿਆ ਜੀ। ਹਾਂ ਕਿ
ਅੱਧਾ ਅੱਧਾ ਘੰਟਾ ਖੜ੍ਹ ਜਾਓ ਜੀ, ਸੰਗਤ ਨੂੰ ਬੇਨਤੀ ਹੈ, ਮੈਂ ਤੁਹਾਡੇ ਕੋਲ ਹੀ ਪਹੁੰਚ ਜਾਂਦਾ ਇੱਥੇ ਜੀ।
ਗੱਲ ਸੁਣੋ, ਗੱਲ ਸੁਣੋ, ਆਪਾਂ ਸਾਰੇ ਜਣੇ ਲੱਖੇ ਦਾ ਇੰਤਜ਼ਾਰ ਵੀ ਕਰਾਂਗੇ, ਪਰ ਇੱਥੇ ਇੱਥੇ ਕਰ ਲੱਖਾ ਆ ਰਿਹਾ, ਹੁਣ ਉਹ ਪਿੱਛੇ ਨਹੀਂ ਰੱਖਣ ਵਾਲਾ, ਉਹ ਨਿਕਲ ਪਿਆ, ਕਿਉਂਕਿ ਦੇਖੋ ਇਹਨਾਂ ਨੇ ਵੀ ਜੋ ਆਪਣੇ ਨਾਲ ਗੱਲਾਂ ਕੀਤੀਆਂ ਸਾਰੀਆਂ, ਈਵਨ ਇਹਨਾਂ ਨੇ ਸਾਰਿਆਂ ਦੇ ਸਾਹਮਣੇ ਕਿਹਾ, ਜਿਨ੍ਹਾਂ ਜਿਨ੍ਹਾਂ ਨੇ ਜ਼ਿਆਦਤੀਆਂ ਕੀਤੀਆਂ ਪੁਲਿਸ ਵਾਲਿਆਂ ਨੇ ਅੱਜ ਵਾਲੇ ਸੰਘਰਸ਼, ਉਹਨਾਂ ਬੰਦਿਆਂ ਦੀਆਂ ਵੀਡੀਓ ਹੋਣਗੀਆਂ, ਉਹਨਾਂ ਤੇ ਕਾਰਵਾਈ।